ਹੋ ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ। ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ। ਏ ਆ ਏ ਆ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੀ ਜਸਕੀਰਤ ਸੰਧੂ।
ਪੇਸ਼ ਕਰਨ ਜਾ ਰਹੇ ਹਾਂ ਜਸਕੀਰਤ ਸੰਧੂ।
ਜਿੱਦਾਂ ਕਿ ਸਾਡੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਬਹੁਤ ਅੱਛੇ ਗੀਤ ਗਾਉਂਦੇ ਨੇ, ਮੈਨੂੰ ਉਹਨਾਂ ਦੇ ਗੀਤ ਪਸੰਦ ਸੀ, ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨਦੀ ਹੋ। ਕੋਈ ਫੁਕਰੀ ਵਾਲਾ, ਕੋਈ ਅਸਲੇ ਵਾਲਾ ਗਾਣਾ ਮੈਨੂੰ ਨਹੀਂ ਪਸੰਦ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ, ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਮੁਹੱਬਤਾਂ ਜਤਾ ਲਵੇ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇ ਕਿਧਰੇ।
ਪੇਸ਼ ਕਰਨ ਜਾ ਰਹੇ ਹਾਂ ਜਸਕੀਰਤ ਸੰਧੂ ਦੀ ਖੂਬਸੂਰਤ ਆਵਾਜ਼ ਵਿੱਚ ਪੰਜਾਬ ਦਾ ਪ੍ਰਸਿੱਧ ਲੋਕ ਗੀਤ ਮਿਰਜ਼ਾ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਅਜੋਕੇ ਦੌਰ ਦੇ ਵਿੱਚ ਬਹੁਤ ਹੀ ਸੁਰੀਲੀਆਂ ਮਿੱਠੀਆਂ ਆਵਾਜ਼ਾਂ ਜਿਹੜੀਆਂ ਉਹ ਨਵੀਆਂ-ਨਵੀਆਂ ਸੰਗੀਤ ਜਗਤ ਨੂੰ ਮਿਲ ਰਹੀਆਂ। ਇੱਕ ਛੋਟੀ ਜਿਹੀ ਬੱਚੀ, ਪਿਆਰੀ ਜਿਹੀ ਬੱਚੀ, ਜਿਹਦੇ ਕੰਠ ਦੇ ਵਿੱਚ ਸਰਸਵਤੀ ਦਾ ਵਾਸ ਹੈ, ਬਹੁਤ ਸੁਰੀਲੀ, ਬੜੀ ਮਿੱਠੜੀ ਆਵਾਜ਼ ਹੈ, ਬੜਾ ਨਵੇਕਲਾ ਅੰਦਾਜ਼ ਹੈ ਔਰ ਗਾਣਾ ਵੀ ਚੁਣਦੇ ਹੈ ਜਿਹਨੂੰ ਲੋਕੀ ਚੈਲੰਜ ਦੇ ਨਾਲ ਗਾਉਣਾ ਪਸੰਦ ਕਰਦੇ ਹੈ। ਸੋ ਸਾਡੇ ਨਾਲ ਹੈ ਜਸਕੀਰਤ, ਜਿਹਨੇ ਨਵਾਂ ਨਵਾਂ ਮੈਦਾਨ ਦੇ ਵਿੱਚ ਸੰਗੀਤ ਜਗਤ 'ਚ ਪੈਰ ਰੱਖਿਆ। ਜਸਕੀਰਤ, ਤੇਰਾ ਬਹੁਤ ਬਹੁਤ ਸਵਾਗਤ ਹੈ NRI ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਜਸਕੀਰਤ, ਅਸੀਂ ਜਾਣਾਂਗੇ ਸੰਗੀਤ ਦੇ ਵਿੱਚ ਇਹਨਾਂ ਨੇ ਕਦਮ ਕਿਉਂ ਰੱਖਿਆ, ਕਦ ਤੋਂ ਸੰਗੀਤ ਦਾ ਸ਼ੌਂਕ ਸੀ ਤੇ ਹੁਣ ਇਹ ਕਰ ਕੀ ਰਹੇ ਨੇ। ਜਸਕੀਰਤ, ਦੱਸੋ ਸਾਡੇ ਦਰਸ਼ਕਾਂ ਨੂੰ ਕੀ ਕਰਦੇ ਹੋ?
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੀ ਜਸਕੀਰਤ ਸੰਧੂ। ਮੈਨੂੰ ਛੋਟੇ ਹੁੰਦਿਆਂ ਤੋਂ ਹੀ ਬਹੁਤ ਸ਼ੌਂਕ ਸੀ ਮਿਊਜ਼ਿਕ ਦਾ। ਮੈਂ ਛੋਟੇ ਹੁੰਦਿਆਂ ਤੋਂ ਹੀ ਇਸ ਲਾਈਨ ਵਿੱਚ ਬਹੁਤ ਜ਼ਿਆਦਾ ਰੁਚੀ ਰੱਖਦੀ ਹਾਂ ਅਤੇ ਸਕੂਲ ਵਿੱਚ ਵੀ ਕਦੇ ਫੰਕਸ਼ਨ 'ਤੇ, ਸਟੇਜਾਂ 'ਤੇ ਮੈਂ ਕਾਫੀ ਚਿਰ ਗਾਉਂਦੀ ਰਹੀ ਹਾਂ ਅਤੇ ਉਹਨਾਂ ਨੇ ਮੈਨੂੰ, ਮੇਰੇ ਟੀਚਰਸ ਮੈਨੂੰ ਕਾਫੀ ਹੌਸਲਾ ਅਫਜ਼ਾਈ ਕੀਤੀ, ਜਿਹਦੇ ਤੋਂ ਮੇਰੀ ਹੋਰ ਜ਼ਿਆਦਾ ਰੁਚੀ ਬਣੀ ਅਤੇ ਮੈਂ ਸੋਚਿਆ ਕਿ ਮੈਂ ਇਸ ਲਾਈਨ ਵਿੱਚ ਜਾਵਾਂ ਅਤੇ ਕੋਈ ਸੱਭਿਆਚਾਰਿਕ ਗੀਤ ਕੱਢਾਂ, ਕੋਈ ਪੁਰਾਣਾ ਸੱਭਿਆਚਾਰ ਵਾਪਸ ਲੈ ਕੇ ਆਵਾਂ। ਮੈਨੂੰ 2 ਸਾਲ ਹੋ ਗਏ ਨੇ ਸਿੱਖਦੀ ਨੂੰ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਇੱਥੇ ਗਾਣਾ ਕੱਢਿਆ ਹੈ, ਪਹਿਲਾ ਗਾਣਾ ਮਿਰਜ਼ਾ।
ਮੈਂ ਜਿਨ੍ਹਾਂ ਦੀ ਬਦੌਲਤ ਇਹ ਗਾਣਾ ਕੱਢਿਆ ਹੈ, ਜਿਨ੍ਹਾਂ ਤੋਂ ਸਿੱਖੀ ਹੈ, ਉਹਨਾਂ ਦਾ ਨਾਮ ਉਸਤਾਦ ਪ੍ਰੋਫੈਸਰ ਵਿਵੇਕ ਮਹਾਜਨ ਜੀ ਹੈ। ਜਿੱਦਾਂ ਕਿ ਸਾਡੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਬਹੁਤ ਅੱਛੇ ਗੀਤ ਗਾਉਂਦੇ ਨੇ, ਮੈਨੂੰ ਉਹਨਾਂ ਦੇ ਗੀਤ ਪਸੰਦ ਸੀ, ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨਦੀ ਹਾਂ।
ਅੱਛਾ ਜਸਕੀਰਤ ਜੀ, ਅਜੋਕੇ ਸਮੇਂ ਦੇ ਵਿੱਚ ਬਹੁਤ ਸਾਰੇ ਸਿੰਗਰ ਨੇ, ਮੇਲ ਵੀ ਨੇ, ਫੀਮੇਲ ਵੀ ਨੇ।
ਹਾਂਜੀ।
ਤੁਸੀਂ ਕਿਹਦੇ ਵਰਗਾ ਬਣਨਾ ਚਾਹੁੰਦੇ ਹੋ? ਕਿਹੋ ਜਿਹੀ ਗਾਇਕੀ ਚਾਹੁੰਦੇ ਹੋ? ਕਿੱਦਾਂ ਦੀ ਗਾਇਕੀ ਗਾਣੀ ਚਾਹੁੰਦੇ ਹੋ?
ਮੈਂ ਇੱਕ ਸਾਫ਼ ਸੁਥਰੀ ਗਾਇਕੀ ਗਾਉਣੀ ਚਾਹੁੰਦੀ ਹਾਂ, ਜਿਹਦੇ ਵਿੱਚ ਇੱਕ ਸਾਡਾ ਪੁਰਾਣਾ ਸੱਭਿਆਚਾਰ ਪ੍ਰਮੋਟ ਹੋਵੇ ਅਤੇ ਇੱਕ ਅੱਛੀਆਂ ਗੱਲਾਂ ਵਿੱਚ ਕੀਤੀਆਂ ਜਾਣ, ਜੋ ਕਿ ਸੱਚਾਈ ਹੋਵੇ, ਅਤੇ ਕੋਈ ਫੁਕਰੀ ਵਾਲਾ, ਕੋਈ ਅਸਲੇ ਵਾਲਾ ਗਾਣਾ ਮੈਨੂੰ ਨਹੀਂ ਪਸੰਦ।
ਅੱਛਾ, ਤੁਹਾਨੂੰ ਕੁਲਦੀਪ ਮਾਣਕ ਜੀ ਬਹੁਤ ਪਸੰਦ ਨੇ।
ਹਾਂਜੀ।
ਅੱਛਾ ਜਸ ਜੀ, ਕੋਈ ਮੌਜੂਦਾ ਦੌਰ ਦੇ ਵਿੱਚ ਜਿਹੜੇ ਹੁਣ ਦੇ ਸਟਾਰ ਨੇ, ਕੋਈ ਸੁਪਰ ਸਟਾਰ ਕਹਿੰਦੇ ਨੇ, ਉਹਨਾਂ 'ਚੋਂ ਕਿਹੜਾ ਸਟਾਰ ਤੁਹਾਨੂੰ ਪਸੰਦ ਆ?
ਮੈਨੂੰ ਸਤਿੰਦਰ ਸਰਤਾਜ ਜੀ ਬਹੁਤ ਪਸੰਦ ਨੇ। ਫੀਮੇਲਸ ਵਿੱਚ ਮੈਨੂੰ ਕੌਰਬੀ ਜੀ ਬਹੁਤ ਪਸੰਦ ਨੇ।
ਤੁਸੀਂ ਕਿੰਨਾ ਵਰਗੇ ਬਣਨਾ ਚਾਹੋਗੇ?
ਮੈਂ ਕੌਰਬੀ ਜੀ ਵਰਗਾ ਬਣਨਾ ਚਾਹੂੰਗੀ।
ਤੁਸੀਂ ਪਹਿਲਾ ਗਾਣਾ ਜਿਹੜਾ ਲੈ ਕੇ ਆਏ ਹੋ, ਇਹ ਕਿੰਨੇ ਚਿਰ ਦੀ ਮਿਹਨਤ ਸੀ, ਕਿੰਨਾ ਕੁ ਸਮਾਂ ਲੱਗਾ ਤੁਹਾਨੂੰ?
2 ਸਾਲ ਹੋ ਗਏ ਨੇ ਮੈਂ ਸੰਗੀਤ ਸਿੱਖ ਰਹੀ ਹਾਂ ਆਪਣੇ ਉਸਤਾਦ ਜੀ ਪ੍ਰੋਫੈਸਰ ਵਿਵੇਕ ਮਹਾਜਨ ਜੀ ਤੋਂ। ਉਹਨਾਂ ਨੇ ਮੈਨੂੰ ਸੁਰ ਤਾਲ ਦੀ ਸਮਝ ਪਾਈ ਹੈ ਸਾਰੀ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਗਾਣਾ ਗਾਉਣ ਜੋਗੀ ਹੋਈ ਹਾਂ।
ਪਰ ਮੈਂ ਤੁਹਾਡੇ ਤੋਂ ਜਾਣਨਾ ਚਾਹੂੰ, ਸੁਰ ਸਰਗਮ ਸਿੱਖਣ ਲੱਗਿਆ, ਇਹ ਸੁਰ ਤਾਲ ਦੇ ਬਾਰੇ ਸਮਝ ਆਉਣ ਲੱਗਿਆ, ਇਹ ਕੰਮ ਔਖਾ ਹੈ ਕਿ ਸੌਖਾ ਹੈ?
ਇਹ ਕੰਮ ਜੇ ਸੱਚੇ ਮਨ ਨਾਲ ਕੀਤਾ ਜਾਵੇ, ਪੂਰੀ ਲਗਨ ਨਾਲ ਕੀਤਾ ਜਾਵੇ ਤਾਂ ਇਹ ਸੌਖਾ ਹੈ, ਪਰ ਇਹ ਆ ਕਿ ਇਹ ਮਿਹਨਤ ਵੀ ਮੰਗਦਾ ਹੈ।
ਹੂੰ ਹੂੰ
ਇਹਨੂੰ ਇੱਕ ਸੱਚੇ ਸੁਰ ਨਾਲ, ਸੱਚੇ ਦਿਲ ਨਾਲ ਗਾਉਣਾ ਪਵੇਗਾ, ਫਿਰ ਇਹ ਸਾਰਾ ਆਏਗਾ।
ਹਾਂ, ਰਿਆਜ਼ ਕਿੰਨਾ ਕੁ ਕਰਦੇ ਹੋ ਰੋਜ਼?
ਡੇਲੀ ਵਿੱਚ ਮਾਰਨਿੰਗ ਰਿਆਜ਼ ਘੰਟਾ ਅਤੇ ਸ਼ਾਮੀ ਘੰਟਾ।
ਅੱਛਾ, ਫਿਰ ਖਾਣ ਪੀਣ ਦਾ ਬੜਾ ਪਰਹੇਜ਼ ਕਰਨਾ ਪੈਂਦਾ ਹੋਣਾ।
ਹਾਂਜੀ।
ਕਿਹੜੀ ਕਿਹੜੀ ਚੀਜ਼ ਹੈ ਹੁਣ ਨਹੀਂ ਖਾਂਦੇ ਤੁਸੀਂ?
ਕੋਈ ਵੀ ਖੱਟੀ ਚੀਜ਼, ਕੋਈ ਵੀ ਤਿੱਖੀ ਹੋਵੇ, ਸਪਾਈਸੀ ਹੋਵੇ, ਹਾਂਜੀ, ਤਲੀ ਹੋਵੇ, ਉਹ ਚੀਜ਼ ਤੋਂ ਪਰਹੇਜ਼ ਹੈ।
ਤਲੀਆਂ ਵਾਲੀ ਹੋਵੇ। ਹਾਂ, ਤੇ ਤੁਹਾਨੂੰ ਫਿਰ ਭੈਣ ਭਰਾ ਛੇੜਦੇ ਤੇ ਹੋਣੇ ਜੋ ਤੁਹਾਡੇ ਸਾਹਮਣੇ ਕੋਈ ਟਿੱਕੀ ਖਾਂਦਾ, ਚਾਟ ਖਾਂਦੇ ਹੈ?
ਹਾਂਜੀ। ਹਾਂਜੀ।
ਹੈਂ, ਵਖਾ ਵਖਾ ਖਾਂਦੇ ਨੇ?
ਹਾਂਜੀ। ਹਾਂਜੀ, ਉਹ ਤਾਂ ਤੰਗ ਕਰਦੇ ਆ।
ਫਿਰ ਦਿਲ ਨਹੀਂ ਕਰਦਾ ਵੀ ਖਾ ਹੀ ਲਈਏ ਥੋੜ੍ਹੀ ਬਹੁਤ?
ਦਿਲ ਤਾਂ ਕਰਦਾ ਹੈ, ਫਿਰ ਕੀ ਕਰੀਏ, ਜੇ ਕੁਛ ਪਾਉਣਾ ਤਾਂ ਖੋਣਾ ਵੀ ਪੈਣਾ।
ਹਾਂ, ਬਿਲਕੁਲ ਹੈ, ਕੁਛ ਪਾਉਣ ਵਾਸਤੇ ਕੁਝ ਖੋਣਾ ਪੈਂਦਾ ਹੈ। ਤੁਸੀਂ ਆਪਣੇ ਸਰੋਤਿਆਂ ਨੂੰ ਦੱਸੋ, ਪਹਿਲਾ ਗਾਣਾ ਕਿਹੜਾ ਸੀ ਜਿਹੜਾ ਹੈ ਤੇ ਬੜਾ ਔਖਾ, ਪਰ ਤੁਸੀਂ ਉਹਨੂੰ ਹੱਥ ਪਾ ਲਿਆ, ਕਿਹੜਾ ਗਾਣਾ ਚੁਣ ਲਿਆ ਜੀ?
ਮੈਂ ਪਹਿਲਾ ਗਾਣਾ ਮਿਰਜ਼ਾ ਇਸ ਕਰਕੇ ਰਿਲੀਜ਼ ਕੀਤਾ ਕਿਉਂਕਿ ਇੱਕ ਤਾਂ ਉਹ ਸੱਭਿਆਚਾਰਕ ਗੀਤ ਹੈ ਅਤੇ ਇੱਕ ਉਹ ਬਹੁਤ ਹੀ ਵਧੀਆ ਇੱਕ ਲੋਕ ਗੀਤ ਵਿੱਚ ਆਉਂਦਾ ਹੈ, ਜਿਹਦੇ ਮਤਲਬ ਕਿ ਅੱਜ ਕੱਲ੍ਹ ਦੀ ਗਾਇਕੀ ਨਾਲੋਂ ਥੋੜ੍ਹਾ ਹਟ ਕੇ ਹੈ।
ਹੂੰ ਹੂੰ ਮਿਰਜ਼ਾ ਜਿਹੜਾ, ਦਰਸ਼ਕੋ ਤੁਸੀਂ ਵੀ ਜਾਣਦੇ ਹੋ ਕਿਤੇ ਗਾਉਣਾ ਸੌਖਾ ਖਾਲਾ ਜੀ ਦਾ ਵਾੜਾ, ਪਰ ਇਹ ਜਿਹੜੀ ਬੱਚੀ ਸਾਹਮਣੇ ਬੈਠੀ ਹੈ ਆਉਣ ਵਾਲੀ ਸੁਪਰਸਟਾਰ ਵੀ ਹੋ ਸਕਦੀ ਹੈ। ਸੋ ਇਹਨੇ ਉਸ ਮਿਰਜ਼ੇ ਨੂੰ ਹੱਥ ਪਾ ਲਿਆ ਜੀ। ਦੋ ਲਾਈਨਾਂ ਹੋ ਜਾਣ ਜਰਾ, ਪਤਾ ਲੱਗੇ ਦਰਸ਼ਕਾਂ ਨੂੰ ਜੀ।
ਹਾਂਜੀ। ਹਾਂਜੀ, ਜ਼ਰੂਰ। ਹੋ ਹੋ ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ। ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ। ਏ ਆ ਏ ਆ ਏ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਅੱਛੇ। ਜਸਕੀਰਤ ਜੀ, ਸਤਿੰਦਰ ਸਰਤਾਜ ਵੀ ਤੁਸੀਂ ਬਹੁਤ ਪਸੰਦ ਕਰਦੇ ਹੋ, ਉਹਨਾਂ ਦੀ ਅੰਦਾਜ਼, ਆਵਾਜ਼, ਗਾਣੇ ਨੂੰ, ਸਟਾਈਲ ਨੂੰ, ਉਹਨਾਂ ਤੋਂ ਕੁਝ ਹੋ ਜਾਏ।
ਹਾਂਜੀ ਹਾਂਜੀ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ, ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਆਵਾਜ਼, ਅੰਦਾਜ਼। ਅੱਛਾ ਜਸਕੀਰਤ, ਜੋ ਟ੍ਰੈਂਡਿੰਗ 'ਚ ਚੱਲ ਰਿਹਾ ਅੱਜ ਕੱਲ੍ਹ, ਯੂਥ ਹੈ ਨਾ ਜਿਹੜਾ ਕਮਲਾ ਹੋ ਜਾਂਦਾ ਟ੍ਰੈਂਡਿੰਗ ਵਾਲੇ ਗਾਣਿਆਂ ਦੇ ਵਿੱਚ ਵੀ, ਲੋਕੀ ਹੈ ਨਾ ਜਿਹੜੇ ਉਹ ਸੁਣਨਾ ਪਸੰਦ ਕਰਦੇ ਨੇ, ਖਾਸ ਕਰਕੇ ਯੂਥ ਵੀ ਸੁਣਨਾ ਪਸੰਦ ਕਰਦੇ ਨੇ।
ਹਾਂਜੀ ਹਾਂਜੀ।
ਕਿਉਂ ਨਾ ਕੋਈ ਟ੍ਰੈਂਡਿੰਗ ਦੀ ਇੱਕ ਆਈਟਮ ਸੁਣਾ ਦਿਓ।
ਮੈਂ ਟ੍ਰੈਂਡਿੰਗ ਵਿੱਚ ਨਿਮਰਤ ਖਹਿਰਾ ਜੀ ਦਾ ਗਾਣਾ ਸੁਣਾਉਣਾ, ਉਹਨਾਂ ਦੇ ਕਾਫੀ ਗਾਣੇ ਟ੍ਰੈਂਡਿੰਗ ਵਿੱਚ ਚੱਲਦੇ ਆ ਅਤੇ ਚੱਲਦੇ ਵੀ ਆਏ ਨੇ। ਤੇਰੀ ਇੱਕ ਘੂਰ ਨਾਲ ਚੁੱਪ ਕਰ ਜਾਨੀ ਆਂ, ਪਤਾ ਕਮਜ਼ੋਰੀ ਤੈਨੂੰ ਤੇਰੀ ਮੈਂ ਦੀਵਾਨੀ ਆਂ। ਤੇਰੀ ਇੱਕ ਘੂਰ ਨਾਲ ਚੁੱਪ ਕਰ ਜਾਨੀ ਆਂ, ਪਤਾ ਕਮਜ਼ੋਰੀ ਤੈਨੂੰ ਤੇਰੀ ਮੈਂ ਦੀਵਾਨੀ ਆਂ। ਰੋਜ਼ ਬੈਠਦਾ ਬਣਾ ਕੇ ਵੇ ਤੂੰ ਟੋਲੀ, ਬੈਠਦਾ ਬਣਾ ਕੇ ਵੇ ਤੂੰ ਟੋਲੀ, ਤਾਈਓ ਮੇਰੇ ਸਿਰ ਚੜ੍ਹਦਾ। ਹਜੇ ਮੈਂ ਨਾ, ਹਜੇ ਮੈਂ ਨਾ, ਹਜੇ ਮੈਂ ਨਾ ਬਰੋਬਰ ਬੋਲੀ, ਤਾਈਓ ਮੇਰੇ ਸਿਰ ਚੜ੍ਹਦਾ। ਹਜੇ ਮੈਂ ਨਾ ਬਰੋਬਰ ਬੋਲੀ, ਤਾਈਓ ਮੇਰੇ ਸਿਰ ਚੜ੍ਹਦਾ।
ਅੱਛਾ ਜਸ ਜੀ, ਨਿਮਰਤ ਖਹਿਰਾ ਜਿਹੜੀ ਹੈ, ਇਹ ਮੈਨੂੰ ਲੱਗਦਾ ਤੁਹਾਡੀ ਗੁਆਂਢਣ ਹੈ, ਲਾਗੇ ਹੀ ਹੈ ਘਰ?
ਹਾਂਜੀ ਹਾਂਜੀ ਹਾਂਜੀ, ਨਾਲ ਹੀ।
ਅੱਛਾ, ਤੇ ਕਦੀ ਮੇਲ ਜੁਲ ਹੋਇਆ?
ਹਾਂਜੀ
ਅੱਛਾ, ਤੇ ਫਿਰ ਉਹਨਾਂ ਨੂੰ ਦੇਖ ਕੇ ਵੀ ਤਾਂ ਕੁਛ ਜਿੱਦਾਂ ਬੰਦਾ ਕਿਸੇ ਤੋਂ ਪ੍ਰਭਾਵਿਤ ਹੋ ਜਾਂਦਾ, ਤੁਸੀਂ ਵੀ ਇੰਸਪਾਇਰ ਹੋਏ ਹੋ ਉਹਨਾਂ ਤੋਂ?
ਹਾਂਜੀ ਹਾਂਜੀ ਹਾਂਜੀ। ਮੈਂ ਜਦੋਂ ਪਹਿਲੀ ਵਾਰੀ ਉਹਨਾਂ ਨੂੰ ਮਿਲੀ ਸੀ ਤਾਂ ਮੈਂ ਉਦੋਂ ਹਾਲੇ ਸਟਾਰਟ ਕਰਨਾ ਹੀ ਸੀ ਮਿਊਜ਼ਿਕ। ਉਹਨਾਂ ਨੂੰ ਮੈਂ ਆਪਣਾ ਇੱਕ ਗੀਤ ਸੁਣਾਇਆ ਅਤੇ ਉਹਨਾਂ ਨੇ ਵੀ ਮੈਨੂੰ ਕਾਫੀ ਮੋਟੀਵੇਟ ਕੀਤਾ, ਜਿਸ ਕਰਕੇ ਮੇਰਾ ਹੋਰ ਵੀ ਜ਼ਿਆਦਾ ਇੰਟਰਸਟ ਵਧਿਆ ਕਿ ਮੈਂ ਇਸ ਲਾਈਨ ਵਿੱਚ ਜਾਵਾਂ, ਅਤੇ ਇਸ ਕਾਰਨ ਉਹਨਾਂ ਨੇ ਵੀ ਕਾਫੀ ਮੈਨੂੰ ਕਾਫੀ ਜ਼ਿਆਦਾ ਮਾਣ ਬਖਸ਼ਿਆ ਗਾਣੇ ਤੋਂ।
ਜਸਕੀਰਤ ਜੀ, ਤੁਸੀਂ ਕੌਰਬੀ ਦਾ ਜ਼ਿਕਰ ਕੀਤਾ, ਤੁਸੀਂ ਉਹਦੇ ਵਰਗੇ ਬਣਨਾ ਚਾਹੁੰਦੇ ਹੋ, ਕਿਉਂ ਨਾ ਉਹਦਾ ਕੋਈ ਗਾਣਾ ਜਿਹੜਾ ਪਸੰਦ ਹੈ ਤੁਹਾਨੂੰ ਹੋ ਜਾਣ ਦੋ ਲਾਈਨਾਂ।
ਹਾਂਜੀ। ਹਾਂਜੀ।
ਤੇਰੇ ਸ਼ਹਿਰ ਮੋਹਾਲੀ ਨੂੰ, ਤੇਰੇ ਸ਼ਹਿਰ ਮੋਹਾਲੀ ਨੂੰ ਤੁਰਦੀ ਹਾਂ ਜਦੋਂ ਜਲੰਧਰ ਤੋਂ, ਤੇਰੇ ਨਾਲ ਬਿਤਾਏ ਦਿਨ ਮੈਂ ਵੇਖਾਂ ਜਦੋਂ ਕਲੰਡਰ ਤੋਂ, ਤੈਨੂੰ ਯਾਦ ਕਰਾਂ ਤੁਰ ਅੰਦਰ ਤੋਂ, ਹਾਏ ਵੇ ਤੈਨੂੰ ਯਾਦ ਕਰਾਂ ਤੁਰ ਅੰਦਰ ਤੋਂ, ਯਾਦ ਕਰਾਂ ਤੁਰ ਅੰਦਰ ਤੋਂ। ਮਰਦੇ ਦਮ ਤੱਕ ਭੁੱਲਣਾ ਨਹੀਂ ਜੋ ਤੇਰੇ ਤੋਂ ਸੀ ਪਿਆਰ ਲਿਆ, ਕਦੇ ਕਦੇ ਮੈਂ ਤੇਰੇ ਤੋਂ ਜੋ ਰੱਬ ਵਰਗਾ ਸਤਿਕਾਰ ਲਿਆ। ਪਿਆਰ ਤੇਰੇ ਦੀ ਪੀਂਘ ਝੂਟਦੀ ਡਿੱਗੀ ਹਾਂ ਮੈਂ ਅੰਬਰ ਤੋਂ, ਤੈਨੂੰ ਯਾਦ ਕਰਾਂ ਤੁਰ ਅੰਦਰ ਤੋਂ, ਹਾਏ ਵੇ ਤੈਨੂੰ ਯਾਦ ਕਰਾਂ ਤੁਰ ਅੰਦਰ ਤੋਂ, ਯਾਦ ਕਰਾਂ ਤੁਰ ਅੰਦਰ ਤੋਂ।
ਕਿਆ ਬਾਤ ਹੈ ਜਸਕੀਰਤ, ਵਾਕਿਆ ਹੀ ਛਾ ਗਏ ਤੁਸੀਂ। ਕਿਸੇ ਕੰਪੀਟੀਸ਼ਨ 'ਚ ਜਾਣ ਦਾ ਮੌਕਾ ਮਿਲਿਆ?
ਹਾਂਜੀ, ਮੈਂ ਵੋਇਸ ਆਫ ਪੰਜਾਬ 'ਚ ਗਈ ਸੀ, ਪਰ ਜਿੱਦਾਂ ਰੱਬ ਦੀ ਮਰਜ਼ੀ, ਮੈਂ ਟਰਾਈ ਕੀਤਾ ਪਰ ਉਦੋਂ ਮੈਂ ਸਿਲੈਕਟ ਨਹੀਂ ਹੋਈ। ਮੈਂ ਸਾਲ ਪਹਿਲਾਂ ਗਈ ਸੀ ਉੱਥੇ।
ਤੁਹਾਡੇ ਗਾਣੇ ਨੂੰ ਸੁਰਾਂ ਦੇ ਨਾਲ, ਮਿਊਜ਼ਿਕ ਦੇ ਨਾਲ ਸ਼ਿੰਗਾਰਿਆ ਕਿੰਨੇ ਆ?
ਮੇਰਾ ਗਾਣਾ ਮਿਰਜ਼ਾ ਮੈਂ ਤਾਂ ਸਿਰਫ ਗਾਇਆ ਹੀ ਹੈ, ਜਿਨ੍ਹਾਂ ਨੇ ਸ਼ਿੰਗਾਰਿਆ ਹੈ ਉਹਨਾਂ ਦਾ ਨਾਮ ਬਟਾਲੇ ਦੇ ਬਹੁਤ ਹੀ ਮਸ਼ਹੂਰ ਡਾਇਰੈਕਟਰ ਹੈਰੀ ਬੀ ਜੀ, ਉਹਨਾਂ ਨੇ ਇਸ ਗਾਣੇ ਨੂੰ ਸ਼ਿੰਗਾਰਿਆ ਹੈ, ਇਸ ਗਾਣੇ 'ਤੇ ਚਾਰ ਚੰਦ ਲਾਏ ਹੈ। ਮੈਂ ਉਮੀਦ ਕਰਦੀ ਹਾਂ ਜੇ ਤੁਸੀਂ ਵੀ ਸੁਣੋਗੇ ਤਾਂ ਤੁਹਾਨੂੰ ਵੀ ਜ਼ਰੂਰ ਪਸੰਦ ਆਵੇਗਾ।
ਪਰ ਇਹਨਾਂ ਦੱਸਦੀ ਕਿ ਇਹਨਾਂ ਨੇ ਆਪਣੀ ਸੁਰੀਲੀ ਆਵਾਜ਼ ਦਿੱਤੀ ਤੇ ਇਸ ਆਵਾਜ਼ ਨੂੰ ਇਸ ਮਿਊਜ਼ਿਕ ਦਿੱਤਾ ਹੈ, ਉਹ ਹੈਰੀ ਬੀ ਸਟੂਡੀਓ ਵਾਲੇ ਨੇ, ਬਹੁਤ ਹੀ ਟੌਪ ਦੇ ਮਿਊਜ਼ਿਕ ਡਾਇਰੈਕਟਰ ਨੇ ਔਰ ਉਹਨਾਂ ਦਾ ਪੂਰਾ ਪੰਜਾਬ ਭਰ ਦੇ ਵਿੱਚ ਵੱਡਾ ਨਾਮ ਹੈ। ਬੜੇ ਬੜੇ ਕਲਾਕਾਰਾਂ ਨੂੰ ਉਹਨਾਂ ਨੇ ਮਿਊਜ਼ਿਕ ਦਿੱਤਾ ਹੈ। ਸੋ ਉਹਨਾਂ ਦੇ ਸਟੂਡੀਓ ਦੇ ਵਿੱਚ ਇਸ ਗਾਣੇ ਨੂੰ ਮਿਊਜ਼ਿਕ ਦੇ ਨਾਲ ਸ਼ਿੰਗਾਰ ਕੇ ਤੁਹਾਡੀ ਕਚਹਿਰੀ ਦੇ ਵਿੱਚ ਲੈ ਆਏ ਹਾਂ। ਇਹ ਜੇਕਰ ਕਿਸੇ ਦਰਸ਼ਕ ਨੇ ਤੁਹਾਡਾ ਗਾਣਾ ਦੇਖਣਾ ਹੋਵੇ, ਸਰੋਤਿਆਂ ਨੇ ਦੇਖਣਾ, ਕਿੱਥੇ ਦੇਖਣ, ਕਿੱਥੇ ਜਾਣ?
ਮੇਰੇ YouTube channel 'ਤੇ ਜਸਕੀਰਤ ਸੰਧੂ 'ਤੇ ਤੁਸੀਂ ਮੇਰਾ ਗਾਣਾ ਸੁਣ ਸਕਦੇ ਹੋ ਮਿਰਜ਼ਾ।
ਕੱਲਾ ਸੁਣ ਨਹੀਂ ਸਕਦੇ, ਜੇ ਉਹਨਾਂ ਕਮੈਂਟ ਦੇਣੇ ਹੋਣ ਤੇ ਫਿਰ ਕਿੱਥੇ ਦੇਣ?
<laughs> ਉਹ ਵੀ ਉੱਥੇ ਦੇ ਸਕਦੇ ਨੇ।
ਹਾਂ, ਦੱਸੋ ਨਾ, ਦਰਸ਼ਕਾਂ ਨਾਲ ਗੱਲ ਕਰੋ
ਹਾਂਜੀ, ਆਪਣੇ ਸਾਰੇ ਵਿਚਾਰ ਸਾਂਝੇ ਕਰ ਸਕਦੇ ਨੇ ਕਿ ਉਹਨਾਂ ਨੂੰ ਗਾਣਾ ਕਿੱਦਾਂ ਦਾ ਲੱਗਾ।
ਜੀ। ਅੱਛਾ, ਇਹ ਤੁਹਾਡਾ ਗਾਣਾ ਰਿਲੀਜ਼ ਹੋ ਗਿਆ
ਹਾਂਜੀ, 25 ਅਗਸਤ ਨੂੰ ਰਿਲੀਜ਼ ਕੀਤਾ ਹੈ।
ਤੇ ਸਕੂਲ ਤੋਂ ਕੀ ਪਰਫਾਰਮੈਂਸ ਮਿਲੀ? ਫਰੈਂਡਸ ਨੇ ਕੀ ਕਿਹਾ, ਟੀਚਰਾਂ ਨੇ ਕੀ ਕਿਹਾ, ਰਿਸ਼ਤੇਦਾਰਾਂ ਨੇ ਕੀ ਕਿਹਾ?
ਸਾਰਿਆਂ ਨੇ ਗਾਣੇ ਨੂੰ ਬਹੁਤ ਪਿਆਰ, ਮਤਲਬ ਬਹੁਤ ਪਿਆਰ ਕੀਤਾ। ਸਾਰੇ ਕਹਿੰਦੇ ਕਿ ਬਹੁਤ ਵਧੀਆ ਗਾਣਾ ਹੈ, ਇੱਕ ਸੱਭਿਆਚਾਰਕ ਗੀਤ ਆਇਆ ਹੈ ਅਤੇ ਬਹੁਤ ਹੀ ਵਧੀਆ ਗਾਇਆ ਹੈ।
ਹੂੰ ਹੂੰ ਸੋ ਦਰਸ਼ਕੋ, ਜਸਕੀਰਤ ਸੰਧੂ, ਇਸ ਬੱਚੀ ਦਾ ਨਾਮ ਹੁਣ ਤੁਸੀਂ ਆਪਣੇ ਜ਼ਿਹਨ ਦੇ ਵਿੱਚ ਬਿਠਾ ਲਓ, ਆਉਣ ਵਾਲੀ ਸਟਾਰ ਹੈ ਔਰ ਸਟਾਰ ਤੋਂ ਬਾਅਦ ਸੁਪਰਸਟਾਰ ਵੀ ਹੋ ਸਕਦੀ ਹੈ। ਅਜੇ ਬੱਚੀ ਸਟੱਡੀ ਕਰ ਰਹੀ ਹੈ, ਪਰ ਨਾਲ ਦੀ ਨਾਲ ਆਵਾਜ਼ ਦੇ ਵਿੱਚ ਬਹੁਤ ਦਮ ਹੈ ਔਰ ਮਿਊਜ਼ਿਕ ਡਾਇਰੈਕਟਰ ਨੇ ਪੂਰੀ ਜਾਨ ਲਗਾ ਕੇ ਮਿਊਜ਼ਿਕ ਦਿੱਤਾ ਹੈ। ਔਰ ਯਕੀਨ ਮੰਨੋ ਕਿ ਇਹ ਜਦੋਂ ਤੁਹਾਡੇ ਘਰ 'ਚ ਕੋਈ ਵੀ ਖੁਸ਼ੀ ਦਾ ਫੰਕਸ਼ਨ ਹੋਵੇ, ਵਿਆਹ ਸ਼ਾਦੀ ਦਾ ਮਾਹੌਲ ਹੋਵੇ ਤੇ ਜਾਂ ਫਿਰ ਕਿਤੇ ਵੀ ਜਸ਼ਨ ਦਾ ਮਾਹੌਲ ਹੋਵੇ, ਤਾਂ ਤੁਸੀਂ ਜਿਵੇਂ ਹੀ ਜਸਕੀਰਤ ਸੰਧੂ ਦੇ ਇਸ ਗਾਣੇ ਨੂੰ, ਇਸ ਮਿਰਜ਼ੇ ਨੂੰ ਲਗਾਓਗੇ, ਤਾਂ ਤੁਹਾਡੀ ਅੱਡੀ ਆਪੇ ਹੀ ਥਿਰਕ ਜਾਣੀ ਹੈ ਔਰ ਮਿਊਜ਼ਿਕ ਵੀ ਪਸੰਦ ਆਏਗਾ, ਆਵਾਜ਼ ਵੀ ਪਸੰਦ ਆਏਗੀ ਔਰ ਅੰਦਾਜ਼ ਵੀ ਪਸੰਦ ਆਏਗਾ, ਕਿਉਂਕਿ ਇਸ ਬੱਚੀ ਨੇ ਇਹ ਛੋਟੀ ਜਿਹੀ ਉਮਰ ਦੇ ਵਿੱਚ ਹੀ ਬਹੁਤ ਹੀ ਪਿਆਰੇ ਅੰਦਾਜ਼ ਦੇ ਨਾਲ ਪੂਰਾ ਜ਼ੋਰ ਲਗਾ ਕੇ ਆਪਣੇ ਪੂਰੇ ਫਨ ਦਾ ਮੁਜ਼ਾਹਰਾ ਕੀਤਾ ਹੈ। ਸੋ ਦਰਸ਼ਕੋ, ਤੁਹਾਡੀ ਕਚਹਿਰੀ ਦੇ ਵਿੱਚ ਇਹ ਬੱਚੀ ਆਪਣੀ ਸੁਰੀਲੀ ਆਵਾਜ਼ ਲੈ ਕੇ, ਆਪਣੀ ਮਿਹਨਤ ਲੈ ਕੇ ਔਰ ਹੈਰੀ ਬੀ ਸਟੂਡੀਓ ਵਾਲੇ ਆਪਣੇ ਮਿਊਜ਼ਿਕ ਲੈ ਕੇ ਹਾਜ਼ਰ ਨੇ। ਤੁਸੀਂ ਆਪਣੇ ਕਮੈਂਟਾਂ ਦੇ ਜ਼ਰੀਏ ਸਾਨੂੰ ਦੱਸਿਓ ਜ਼ਰੂਰ ਕਿ ਇਸ ਬੱਚੀ ਦੀ ਆਵਾਜ਼ ਕੈਸੀ ਲੱਗੀ, ਇਸ ਬੱਚੀ ਦਾ ਗਾਣਾ ਕਿਸ ਤਰ੍ਹਾਂ ਦਾ ਲੱਗਾ ਔਰ ਇਹ ਬੱਚੀ ਨੂੰ ਕਿੰਨਾ ਸਪੋਰਟ ਕਰੋਗੇ, ਇਹ ਤਾਂ ਹੁਣ ਤੁਹਾਡੀ ਮਰਜ਼ੀ ਹੈ। ਔਰ ਅਸੀਂ ਉਮੀਦ ਕਰਦੇ ਕਿ ਇਹਦਾ ਹੌਸਲਾ ਜ਼ਰੂਰ ਵਧਾਇਓ ਔਰ ਵੱਧ ਤੋਂ ਵੱਧ ਇਸ ਗਾਣੇ ਨੂੰ ਸਪੋਰਟ ਕਰਿਓ। ਔਰ ਇਹਦੇ ਨਾਲ ਹੀ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ, ਜੇਕਰ ਇਹਨਾਂ ਦੇ ਵਿੱਚੋਂ, ਦਰਸ਼ਕਾਂ ਦੇ ਵਿੱਚੋਂ ਕਿਸੇ ਨੇ ਕੋਈ ਮੇਲੇ ਆ ਜਾਂਦੇ ਨੇ, ਕੋਈ ਸੱਭਿਆਚਾਰ ਪ੍ਰੋਗਰਾਮ ਆ ਜਾਂਦੇ ਨੇ, ਜਾਂ ਕੋਈ ਕਿਸੇ ਨੇ ਕਿਹਾ ਚਾਹਵੇ ਕੋਈ ਕਿ ਨਹੀਂ ਆਪਾਂ ਨਾ ਕਿਉਂ ਨਾ ਜਸਕੀਰਤ ਸੰਧੂ ਨੂੰ ਬੁਲਾਈਏ, ਤਾਂ ਕਿਹੜੇ ਨੰਬਰ ਤੇ ਬੁਲਾਉਣ? ਕੋਈ ਨੰਬਰ ਹੈ?
ਹਾਂਜੀ, ਜਿਹੜੇ ਚੈਨਲ 'ਤੇ ਮੇਰਾ ਮਿਰਜ਼ਾ ਗਾਣਾ ਰਿਲੀਜ਼ ਹੋਇਆ ਹੈ, ਉਹਦੇ ਥੱਲੇ ਡਿਸਕ੍ਰਿਪਸ਼ਨ 'ਚ ਮੇਰਾ ਨੰਬਰ ਦਿੱਤਾ ਹੈ, ਜਿਹਦੇ 'ਤੇ ਤੁਸੀਂ ਮੈਨੂੰ ਕਾਲ ਕਰਕੇ ਬੁੱਕ ਕਰਵਾ ਸਕਦੇ ਹੋ, ਜਿੱਥੇ ਵੀ ਤੁਸੀਂ ਕੋਈ ਵੀ ਸ਼ੋਅ ਵਗੈਰਾ ਜੇ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਕਰਵਾਉਣਾ ਹੋਵੇ।
ਜੇਕਰ ਤੁਹਾਨੂੰ ਅੰਦਾਜ਼ ਤੇ ਆਵਾਜ਼ ਪਸੰਦ ਆਵੇ ਔਰ ਤੁਸੀਂ ਅਗਰ ਚਾਹੁੰਦੇ ਹੋ ਕਿ ਜਸਕੀਰਤ ਸੰਧੂ ਤੁਹਾਡੇ ਸ਼ੋਅ ਦੇ ਵਿੱਚ ਆਪਣੀ ਆਵਾਜ਼ ਲੈ ਕੇ ਪਹੁੰਚੇ, ਤੁਹਾਡੇ ਸ਼ੋਅ ਦੀ ਸ਼ਾਨ ਬਣੇ, ਤਾਂ ਫਿਰ ਤੁਸੀਂ ਉਹਨਾਂ ਨੰਬਰਾਂ ਦੇ ਉੱਤੇ ਜਸਕੀਰਤ ਸੰਧੂ ਨਾਲ ਸੰਪਰਕ ਕਰ ਸਕਦੇ ਹੋ। ਸੋ ਇਹਦੇ ਨਾਲ ਹੀ ਜਸਕੀਰਤ ਜੀ, ਅਸੀਂ ਤੁਹਾਡੇ ਤੋਂ ਵੀ ਲੈਣੇ ਇਜਾਜ਼ਤ ਔਰ ਆਪਣੇ ਦਰਸ਼ਕਾਂ ਕੋਲੋਂ ਵੀ ਲੈਣੇ ਇਜਾਜ਼ਤ।
ਹਾਂਜੀ।
ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.